ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਆਪਾਂ ਗੁੰਨ ਰਹੇ ਸੀ ਜੀ ਆਟਾ, ਸ਼ਾਮ ਦਾ ਟਾਈਮ ਹੈ। ਆਟਾ ਗੁੰਨ ਕੇ ਆਪਾਂ ਰੱਖ ਲੈਂਦੇ ਹਾਂ ਪਹਿਲਾਂ। ਅਜੇ ਦਾਲ ਸਬਜ਼ੀ ਦੀ ਕੋਈ ਉਹ ਨਹੀਂ ਹੈਗੀ ਜੀ ਵੀ ਕੀ ਬਣਾਉਣਾ, ਕੋਈ ਸਲਾਹ ਨਹੀਂ ਹੈਗੀ ਹਜੇ, ਦੇਖਦੇ ਹਾਂ ਵੀ ਕੀ ਬਣਾਈਏ। ਦੁੱਧ ਨੂੰ ਉਬਾਲੀ ਆਪਾਂ ਦੇ ਲਈਏ ਤੇ ਆਟਾ ਗੁੰਨ ਕੇ ਰੱਖ ਲੈਂਦੇ ਹਾਂ ਪਹਿਲਾਂ। ਤੇ ਅੱਜ ਸੀਗੇ ਜੀ ਆਪਾਂ ਫੇਰ ਵਿਆਹ ਵਾਲਿਆਂ ਦੇ ਘਰੇ, ਅੱਜ ਮਿਲਣੀ ਵਾਲੇ ਆਏ ਸੀਗੇ ਜੀ, ਤਾਂ ਕਰਕੇ ਜਾਣਾ ਪਿਆ। ਲੇਟ ਆਇਆ, ਉੱਥੋਂ ਆਉਣ ਸਾਰ ਧਾਰਾਂ ਚੋਣ ਲੱਗ ਗਈ, ਫਿਰ ਇੱਧਰ ਆਈ ਸੀ ਰਸੋਈ ਵੱਲ, ਤਾਂ ਕਰਕੇ ਕੋਈ ਦਾਲ ਸਬਜ਼ੀ ਨਹੀਂ ਹਜੇ ਬਣਾਈ। ਦੇਖਦੇ ਹਾਂ ਜੀ, ਕੋਈ ਪਿਆਜ਼ ਵਗੈਰਾ ਹੀ ਭੁੰਨ ਲਾਂਗੇ। ਅੱਜ ਵਿਆਹ ਸਮਾਪਤ ਹੋਇਆ ਜੀ, ਬਹੁਤ ਦਿਨ ਲੱਗ ਗਏ। ਇੰਨੇ ਦਿਨਾਂ ਦੇ ਵਿੱਚ ਤਾਂ ਸਰੀਰ ਵੀ ਥਕਾਵਟ ਮੰਨ ਗਿਆ ਸੀ, ਜਾਣਾ ਆਉਣਾ ਔਖਾ ਹੋ ਜਾਂਦਾ ਜੀ। ਅੱਜ ਮੀਂਹ ਵੀ ਬਹੁਤ ਪਿਆ ਦਿਨ ਨੂੰ, ਤੇ ਉਧਰ ਮਿਲਣੀ ਵਾਲੇ ਵੀ ਆਏ ਹੋਏ ਸੀ। ਖੁੱਲ੍ਹੀ ਥਾਂ ਕਰਕੇ ਸਰ ਜਾਂਦਾ ਜੀ, ਖੁੱਲ੍ਹੇ ਘਰ ਕਰਕੇ ਅੰਦਰ ਅਰੇਂਜਮੈਂਟ ਕਰ ਲਈ ਸੀ ਸਾਰੇ ਕਾਸੇ ਦੀ, ਤਾਂ ਕਰਕੇ ਵਧੀਆ ਸਰ ਗਿਆ। ਇਹ ਆਟਾ ਆਪਾਂ ਗੁੰਨ ਕੇ ਰੱਖ ਦਿੰਦੇ ਹਾਂ ਜੀ ਢੱਕ ਕੇ, ਫਿਰ ਚੱਲਾਂਗੇ ਮੱਝਾਂ ਵੱਲ, ਕੱਖ ਪਾ ਕੇ ਆਵਾਂਗੇ, ਆ ਕੇ ਬਣਾਵਾਂਗੇ ਜੀ ਦਾਲ ਸਬਜ਼ੀ। ਲਓ ਜੀ, ਆਟਾ ਆਪਾਂ ਗੁੰਨ ਲਿਆ। ਇਹ ਦੁੱਧ ਨੂੰ ਉਬਾਲੀ ਆ ਗਈ ਸੀ, ਗੈਸ ਆਪਾਂ ਬੰਦ ਕਰ ਦਿੱਤਾ। ਤੇ ਹੁਣ ਪਾਵਾਂਗੇ ਜੀ ਮੱਝਾਂ ਨੂੰ ਕੱਖ ਆਪਾਂ। ਕੁਛ ਆਪਾਂ ਸਿੱਟ ਲੈਣੀ ਜੀ ਟੋਕਰੀ, ਤੇ ਇੱਕ ਟੋਕਰਾ ਹੋਰ ਪਾ ਲਾਂਗੇ। ਤੂੜੀ ਆਪਾਂ ਪਹਿਲਾਂ ਪਾ ਲਈ ਸੀ ਥੱਲੇ ਰਲਾ ਕੇ ਮੱਝਾਂ ਦੇ, ਅੱਗੇ ਕਰ ਦਾਂਗੇ ਜੀ, ਖਾ ਕੇ ਫਿਰ ਆਰਾਮ ਨਾਲ ਬੈਠ ਜਾਣਗੀਆਂ। ਤੇ ਨਾਲੇ ਸੁੱਕ ਖੰਡਿਆ ਦਾਂਗੇ ਇਹਨਾਂ ਦੇ ਥੱਲੇ। ਅੱਜ ਮੀਂਹ ਕਰਕੇ ਜ਼ਿਆਦਾ ਗਿੱਲੇ ਹੋਏ ਪਏ ਨੇ ਫਰਸ਼, ਕੁਛ ਹਵਾ ਨਾਲ ਬਾਸੜ ਆ ਗਈ ਜੀ, ਕੁਛ ਊਂ ਮੱਝਾਂ ਠੰਡ ਦੇ ਵਿੱਚ ਗਿੱਲਾ ਵੱਧ ਕਰਦੀਆਂ ਨੇ। ਦੋ ਟਾਈਮ ਹੀ ਕੱਖ ਪਾਉਂਦੇ ਹੁੰਦੇ ਜੀ ਆਪਾਂ, ਇੱਕ ਦੁਪਹਿਰੇ ਤੇ ਸ਼ਾਮ ਨੂੰ। ਉਹ ਜੀ ਜ਼ਿਆਦਾ ਪਾ ਦਿੰਦੇ ਹਾਂ ਇਕੱਠੇ ਇੱਕ ਵਾਰੀ 'ਚ।
ਰਾਤ ਨੂੰ ਵੀ ਵੱਧ ਪਾ ਦਿੰਦੇ ਆ ਜੀ, ਸਵੇਰੇ ਪਏ ਹੁੰਦੇ ਨੇ ਖੁਰਲੀਆਂ ਦੇ ਵਿੱਚ, ਉਹ ਆਪਾਂ ਅੱਗੇ ਕਰਕੇ ਮੱਝਾਂ ਦੇ ਫਿਰ ਉੱਤੇ ਦਾਣਾ ਭੁੱਕ ਦਿੰਦੇ ਹਾਂ, ਖਾ ਲੈਂਦੀਆਂ ਨੇ। ਕੱਲ੍ਹ ਦਾ ਹਰਾ ਵੱਢਿਆ ਹੋਇਆ ਸੀਗਾ ਜੀ, ਅੱਜ ਤਾਂ ਮੀਂਹ ਬਹੁਤ ਪਿਆ ਸੀ, ਨਹੀਂ ਵੱਢਿਆ ਵੀ ਨਹੀਂ ਜਾਣਾ ਸੀਗਾ ਹਰਾ, ਫਿਰ ਸੰਨੀ ਕਰਨੀ ਪੈਂਦੀ। ਕੱਲ੍ਹ ਦਾ ਵੱਢੇ ਕਰਕੇ ਅੱਜ ਸਰ ਗਿਆ। ਉਹ ਪਾ ਦਿੱਤੇ ਨੇ ਕੱਖ ਆਪਾਂ। ਕੱਲ੍ਹ ਤਾਂ ਕਿਣਮਿਣ ਜੀ ਹੋਈ ਗਈ ਸਾਰਾ ਦਿਨ, ਅੱਜ ਵੀ ਦੁਪਹਿਰ ਤੱਕ ਤਾਂ ਘੱਟ ਸੀਗਾ ਜੀ, ਦੁਪਹਿਰੇ 'ਚ ਫਿਰ ਬਹੁਤ ਜ਼ਿਆਦਾ ਪਿਆ। ਕੱਲ੍ਹ ਨੂੰ ਦੇਖੋ ਮੌਸਮ ਕਿਹੋ ਜਿਹਾ ਹੁੰਦਾ। ਕੱਪੜੇ ਵੀ ਧੋਣ ਵਾਲੇ ਪਏ ਨੇ ਜੀ ਆਪਣੇ, ਵਿਆਹ ਕਰਕੇ ਇਕੱਠੇ ਹੋਏ ਪਏ ਨੇ। ਫਿਰ ਨਵੇਂ ਕੱਪੜੇ ਐ ਹੁੰਦਾ ਜੀ ਵੀ ਜੇ ਧੋਵਾਂਗੇ ਤਾਂ ਉਹਨਾਂ ਨੂੰ ਧੁੱਪ ਲੱਗੇ ਵਧੀਆ, ਫੇਰ ਨਿਖਰਦੇ ਨੇ ਜੀ, ਜੇ ਘੰਟਾ ਧੁੱਪ ਲੱਗੂਗੀ। ਗਿੱਲੇ ਜਿਹੇ ਮੌਸਮ 'ਚ ਤਾਂ ਫਿਰ ਧੋਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ ਨਵੇਂ ਕੱਪੜੇ। ਕੱਲ੍ਹ ਨੂੰ ਦੇਖਾਂਗੇ, ਜੇ ਧੁੱਪ ਵਧੀਆ ਨਿਕਲੇ ਤਾਂ ਧੋ ਲਾਂਗੇ ਜੀ ਕੱਪੜੇ। ਇਹ ਛੋਟੀ ਕੱਟੀ ਨੂੰ ਪਾ ਦਾਂਗੇ ਇੱਧਰ ਆਪਾਂ। ਤੇ ਇਹਨਾਂ ਨੂੰ ਭੀੜੀਆਂ ਕਰ ਦਿੰਦੇ ਹੁੰਦੇ ਜੀ ਇਸ ਟਾਈਮ ਤੇ, ਰਾਤ ਨੂੰ ਖੁੱਲਣ ਦਾ ਡਰ ਨਹੀਂ ਰਹਿੰਦਾ ਹੈਗਾ। ਗਲ ਚੋਂ ਵੀ ਭੀੜੀਆਂ ਕਰ ਦਾਂਗੇ ਜੀ ਤੇ ਇਹਨਾਂ ਦੇ ਨਟ ਵੀ ਟਾਈਟ ਕਰ ਦਾਂਗੇ। ਨਟ ਕੱਸਣੇ ਪੈਂਦੇ ਆ ਇਹਨਾਂ ਦੇ, ਖੋਲਣੀ ਨਾਲ ਬੰਨੀਆਂ ਹੋਈਆਂ ਨਟਾਂ ਨਾਲ, ਤੇ ਉਹ ਵੀ ਆਪਾਂ ਟਾਈਟ ਕਰ ਦਿੰਦੇ ਹੁੰਦੇ ਆ। ਜੇ ਢਿੱਲਾ ਰਹਿ ਜੇ ਫਿਰ ਜਦੋਂ ਗੇੜੇ ਦਿੰਦੀਆਂ ਨੇ ਤਾਂ ਘੁੰਮ ਕੇ ਖੁੱਲ੍ਹ ਜਾਂਦਾ, ਨਟ ਡਿੱਗ ਜਾਂਦਾ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਇਹ ਗਲ ਚੋਂ ਵੀ ਟਾਈਟ ਕਰ ਦਿੱਤੀ ਆਪਾਂ ਤੇ ਨੀਚੇ ਨਟ ਵੀ ਕੱਸ ਦਾਂਗੇ ਇਹਦਾ ਚੰਗੀ ਤਰ੍ਹਾਂ। ਜੇ ਕਿਤੇ ਜਾਣਾ ਵੀ ਪੈਂਦਾ ਜੀ ਤਾਂ ਸੰਨੀ ਕਰਕੇ ਇਹਨਾਂ ਦੀ ਫੇਰ ਜਾਣਾ ਪੈਂਦਾ। ਮੱਝਾਂ ਦੀ ਪੂਰੀ ਡਿਊਟੀ ਹੈ ਜੀ।
ਤੇ ਦੂਸਰੀ ਨੂੰ ਵੀ ਆਪਾਂ ਪੀੜੀ ਕਰ ਦਾਂਗੇ ਜੀ ਗਲ ਦੇ ਵਿੱਚੋਂ ਤੇ ਨਾਲੇ ਨਟ ਕੱਸ ਦਾਂਗੇ। ਉਹਦਾ ਨਟ ਡਿੱਗਿਆ ਪਿਆ ਸੀਗਾ ਥੱਲੇ, ਖੁੱਲ੍ਹ ਕੇ ਅੱਜ ਢਿੱਲਾ ਬੰਨਿਆ ਗਿਆ। ਧੋ ਕੇ ਆਪਾਂ ਦੁਬਾਰੇ ਕੱਸ ਦਿੱਤਾ ਸੀਗਾ ਜੀ। ਇਹ ਕੱਟੀ ਦੇ ਨੀਚੋਂ ਆਪਾਂ ਸਾਫ਼ ਕਰਕੇ ਪਹਿਲਾਂ ਫਿਰ ਸੁੱਕ ਖੰਡਿਆ ਦਾਂਗੇ, ਫਿਰ ਕੱਖ ਖਾ ਕੇ ਆਰਾਮ ਨਾਲ ਬੈਠ ਜੂਗੀ ਠੰਡੇ ਥਾਵੇਂ, ਸੁੱਕੇ ਥਾਵੇਂ। ਇਹ ਗੱਦਾ ਠੰਡਾ ਲੱਗਦਾ ਜੀ। ਹੁਣ ਪੱਲੜ ਆਪਾਂ ਨਹੀਂ ਸਿੱਟਦੇ ਹੁੰਦੇ, ਗਰਮੀ ਹੋ ਗਈ। ਬਸ ਸੁੱਕ ਜੂਗਾ ਜੀ, ਧੁੱਪਾਂ ਲੱਗ ਗਈਆਂ ਜੀ ਇੱਕ ਦਿਨ ਪੱਲੜ ਨੂੰ, ਫਿਰ ਆਪਾਂ ਉਤਾਰ ਕੇ ਰੱਖ ਦਾਂਗੇ ਪੱਲੜ ਮੱਝਾਂ ਦੇ। ਹੁਣ ਨਹੀਂ ਜ਼ਰੂਰਤ ਹੈਗੀ ਜੀ ਇਹਨਾਂ ਨੂੰ ਪੱਲੜ ਦੀ, ਗਰਮੀ ਹੋ ਗਈ। ਕਈ ਦਿਨਾਂ ਦੇ ਨਹੀਂ ਸਿੱਟੇ ਜੀ ਹੈਗੇ ਜੀ ਹੁਣ ਤਾਂ ਪੱਲੜ ਆਪਾਂ, ਫਿਰ ਜ਼ਿਆਦਾ ਮੱਖ ਲੜਦੀ ਹੈ ਇਹਨਾਂ ਦੇ ਅੰਦਰ, ਗਰਮੀ ਹੋ ਜਾਂਦੀ ਹੈ। ਠੰਡ 'ਚ ਆਰਾਮ ਨਾਲ ਬੈਠ ਜਾਂਦੀਆਂ ਨੇ। ਲਓ ਜੀ, ਆਪਾਂ ਸੁੱਕ ਵੀ ਖੰਡਿਆ ਦਿੱਤੀ ਹੈ ਥੱਲੇ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਲਾਈਟ ਇਹਨਾਂ ਦੀ ਬੰਦ ਕਰ ਜਾਂਦੇ ਹੁੰਦੇ ਆ ਜੀ। ਤੇ ਆ ਗਏ ਆਪਾਂ ਰਸੋਈ 'ਚ, ਘਿਓ ਪਾ ਕੇ ਜੀਰਾ ਪਾ ਲਿਆ ਜੀ ਤੇ ਪਿਆਜ਼ ਪਾ ਲਏ ਨੇ ਛਿੱਲ ਕੇ, ਕੱਟ ਕੇ ਆਪਾਂ ਧੋ ਲਏ ਸੀ ਪਿਆਜ਼। ਪਿਆਜ਼ ਹੀ ਬਣਾਵਾਂਗੇ ਇਕੱਲੇ ਅੱਜ, ਜਦੋਂ ਕੋਈ ਵੀ ਦਾਲ ਸਬਜ਼ੀ ਨਹੀਂ ਸਮਝ ਆਉਂਦੀ ਵੀ ਕੀ ਬਣਾਈਏ ਤਾਂ ਪਿਆਜ਼ ਹੀ ਬਣਦੇ ਨੇ ਜੀ। ਤੇ ਅੱਜ ਟਾਈਮ ਵੀ ਨਹੀਂ ਸੀ ਕੋਈ ਦਾਲ ਸਬਜ਼ੀ ਲਿਆਉਣ ਦਾ। ਉੱਧਰੋਂ ਵਿਆਹ ਵਾਲੇ ਘਰੋਂ ਕਵੇਲੇ ਆਈ ਜੀ, ਆਉਣ ਸਾਰ ਧਾਰਾਂ ਕੱਢੀਆਂ ਪਹਿਲਾਂ। ਅਜੇ ਪਿਆਜ਼ ਭੁੰਨੇ ਰਹੀ ਸੀਗੀ ਜੀ ਤੇ ਜਦ ਨੂੰ ਇਹ ਵਿਆਹ ਵਾਲੇ ਘਰੋਂ ਸਬਜ਼ੀ ਆ ਗਈ, ਚੌਲ ਤੇ ਗਜਰੇਲਾ ਆ ਗਿਆ ਜੀ, ਪਕੌੜੇ ਵਗੈਰਾ ਸਾਰਾ ਸਮਾਨ ਦੇ ਗਏ ਸੀ। ਫਿਰ ਆਪਾਂ ਪਿਆਜ਼ਾਂ ਵਾਲੀ ਸਬਜ਼ੀ ਕੈਂਸਲ ਕਰਤੀ ਜੀ, ਉਹਨੂੰ ਸਵੇਰੇ ਕੁਛ ਹੋਰ ਬਣਾ ਲਾਂਗੇ ਉਹਨਾਂ ਦਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ।